ਮਾਮਾ ਤੇ ਨਾਲੇ ਜੀ, ਓ ਕੀ ਹਾਲ ਚਾਲ ਤੁਹਾਡਾ?
ਓ ਠੀਕ ਆ ਪੁੱਤ, ਤੂੰ ਸੁਣਾ।
ਓ ਮਾਮਾ, ਝੋਨਾ ਝਾਨਾ ਠੀਕ ਹੋਇਆ ਵਾ ਨਾ? ਉਹ ਵਿੱਚ ਕੱਖ ਕੁੱਖ ਤੇ ਨਹੀਂ ਹੋਇਆ ਬਹੁਤਾ?
ਅੱਜ ਬੜਾ ਝੋਨੇ ਬਾਰੇ ਪੁੱਛਣ ਡਿਆ, ਗੱਲ ਕੀ ਆ? ਓ ਝੋਨਾ ਤੇ ਬੜਾ ਵਧੀਆ ਆ ਪੁੱਤ।
ਓ ਮੰਮੀ ਕਹਿਣ ਡਈ ਸੀ ਵੀ ਐਰਕੀ ਰੱਖੜੀ ਤੇ ਸਾਨੂੰ ਬੈਟਰੀ ਵਾਲੀ ਸਕੂਟਰੀ ਲੈ ਦੇ। ਓ ਐਵੇਂ ਬੱਸਾਂ 'ਚ ਧੱਕੇ ਖਾਂਦੇ ਫਿਰੀਦਾ ਵਾ।
ਅਜੇ ਤੇ ਪੁੱਤ ਹੱਥ ਈ ਬੜਾ ਤੰਗ ਆ। ਅਜੇ ਤੈਨੂੰ ਪਿਛਲੀ ਰੱਖੜੀ ਤੇ ਵੱਡੇ ਟਾਇਰਾਂ ਵਾਲਾ ਸਾਈਕਲ ਲੈ ਕੇ ਦਿੱਤਾ ਵਾ।
ਓ ਮਾਮਾ, ਤੂੰ ਸਾਈਕਲ ਹੀ ਲੈ ਕੇ ਦੇਤਾ ਸੀ, ਕਿੱਡਾ ਤੂੰ ਲੜਾਕੂ ਜਹਾਜ਼ ਲੈ ਕੇ ਦੇਤਾ ਸੀ।
ਓ ਪੁੱਤ, ਤੈਨੂੰ ਪਤਾ ਈ ਆ, ਉਹ ਵੱਡੀ ਕੁੜੀ ਦੀ ਐਡਮਿਸ਼ਨ ਕਰਾਈ ਆ, ਪੈਸੇ ਤੇ ਸਾਰੇ ਉੱਥੇ ਲੱਗ ਗਏ ਆ।
ਓ ਚੱਲ ਠੀਕ ਆ ਮਾਮਾ, ਜੇ ਸਕੂਟਰੀ ਨਹੀਂ ਨਾ ਲੈ ਕੇ ਦੇਣੀ ਤੇ ਮੰਮੀ ਕਹਿੰਦੀ ਸੀ ਵੀ ਮਾਮੇ ਕੋਲੋਂ ਨਾ ਪਟਵਾਰੀ ਦਾ ਫੋਨ ਨੰਬਰ ਹੀ ਲੈ ਲਈਂ।
ਓਏ, ਉਹ ਤੂੰ ਕੀ ਕਰਨਾ ਵਾ?
ਉਹ ਜਿਹੜੇ 5 ਕਿੱਲੇ ਮੰਮੀ ਦਾ ਹਿੱਸਾ ਬਣਦਾ ਵਾ ਨਾ, ਉਹਦੇ ਬਾਰੇ ਗੱਲ ਕਰਨੀ ਸੀ ਪਟਵਾਰੀ ਨਾਲ। ਉਹ ਕਿਸੇ ਨੂੰ ਠੇਕੇ ਠੂਕੇ ਤੇ ਹੀ ਦੇ ਦਿਆ ਕਰਾਂਗੇ।
ਓ ਤੂੰ ਪਟਵਾਰੀ ਦਾ ਨੰਬਰ ਕੀ ਕਰਨਾ ਵਾ? ਤੂੰ ਇਹ ਦੱਸ, ਸਕੂਟਰੀ ਕਿਹੜੀ ਲੈਣੀ ਆ? ਓਲਾ ਲੈਣੀ ਆ ਕਿ ਚੇਤਕ ਲੈਣੀ ਆ?
ਉਹ ਪਾਤਾ ਗੇਅਰ ਮਾਮੇ ਦਾ, ਹੁਣ ਸਕੂਟਰੀ ਤੇ ਛੱਡ, ਆਲਟੋ ਵੀ ਦੇ ਕੇ ਜਾਊਗਾ।